ਮਿੱਤਰੋ, ਕੰਡੀਸ਼ਨ 18 19 ਮਾਡਲ ਵਰਗੀ ਪਈ ਆ, 18 19 ਮਾਡਲ ਵਰਗੀ। ਪਰ ਜੇ ਸਹੀ ਗੱਲ ਦੱਸੀ ਨਾ, 13 ਮਾਡਲ ਆ ਬਾਈ ਕਹਿੰਦਾ ਇਹ, ਮੈਨੂੰ ਵੀ ਯਕੀਨ ਨਹੀਂ ਆਇਆ। ਮਗਰਲੇ ਟਾਇਰ ਤਾਂ ਜਮਾਂ ਹੀ ਨਵੇਂ ਨੇ ਧਰਮੇ, ਦੇਖੋ ਇਹ ਜੇਕੇ ਦੇ ਟਾਇਰ ਨੇ ਮਗਰਲੇ ਜਮਾਂ ਹੀ ਨਵੇਂ ਨੇ। ਆ ਮੂਹਰਲੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ 65 ਤੋਂ 70 ਪੈਸੇ। ਕੰਡੀਸ਼ਨ ਦਾ ਵੀ ਸਾਰਾ ਓਰੀਜਨਲ ਹੀ ਆ ਇਹ?
ਸਾਰਾ ਓਰੀਜਨਲ ਹੈ ਜੀ।
ਧਰਮੇ ਡੈਕ ਡੁੱਕ ਲੱਗਿਆ ਹੋਇਆ, ਯੂ ਲੱਗੀ ਹੋਈ ਹੈ, ਇਕੱਲੀ ਕਨੋਪੀ ਦੀ ਕਮੀ ਹੈ। ਮਾਨਸਾ ਦਾ ਨੰਬਰ ਆ ਬਾਈ, ਹਨਾ?
ਹਾਂਜੀ।
ਤੇ ਬਾਈ ਮੈਨੂੰ ਇਹ ਦੱਸ ਕਰ ਲਓ ਆਪਣਾ, ਇਹਦੀ ਡਿਮਾਂਡ ਕੀ ਹੈ ਟਰੈਕਟਰ ਦੀ?
ਡਿਮਾਂਡ ਇਹਦੀ 4.5 ਲੱਖ ਹੈ ਜੀ।
4.5 ਲੱਖ, ਦਵਾਂਗੇ ਕਿੰਨੇ ਦਾ?
4,35,000 ਦੇ ਦਾਂਗੇ।
ਹੋਰ ਕਰਦੇ ਰਹੇ ਤਾਂ ਖੁੱਲੇ ਦਿਲ ਨਾਲ ਮਾਨਤਾਨ ਕਰਦੇ।
30 ਦਾ ਦੇ ਦਾਂਗੇ।
30 ਦਾ? 15,000 ਹੋਰ ਚੱਕ ਦਿੰਦਾ, 4 ਲੱਖ ਤੇ 15,000 ਦੀ ਬਣ ਜੂ ਮਿੱਤਰੋ। ਜੇ ਕਿਸੇ ਭਰਾ ਨੇ ਖਰੀਦਣਾ, ਸੰਦੋਹੇ ਪਿੰਡ ਦੇ ਵਿੱਚ ਖੜਾ ਹੈ, ਮੌੜ ਮੰਡੀ ਦੇ ਬਿਲਕੁਲ ਲਾਗੇ। ਬਾਈ ਜਿਹੜਾ ਆ ਖੜਾ ਇੱਧਰ ਉਹ ਵੀ?
ਇਹ 10 ਮਾਡਲ ਹੈ ਜੀ।
ਇਹ 10 ਮਾਡਲ ਹੈ।
ਹਾਂਜੀ, ਇਹ ਕਿਰਲੋਸਕਰ ਇੰਜਨ ਜੀ।
ਇਹ ਕਿਰਲੋਸਕਰ ਇੰਜਨ ਦੇ ਵਿੱਚ ਹੈ।
ਓਰੀਜਨਲ ਏਜੰਸੀ ਦਾ ਪਾਵਰ ਹੈ ਜੀ ਇਹ।
ਅੱਛਾ, ਓਰੀਜਨਲ ਏਜੰਸੀ ਚੋਂ ਪਾਵਰ ਵੀ ਹੋਇਆ ਹੋਇਆ ਹੈ।
ਹਾਂਜੀ।
ਓਕੇ, ਤੇ ਬਈ ਆਹ ਟਾਇਰਾਂ ਦੀ ਕੀ ਕੰਡੀਸ਼ਨ ਹੋਊ?
ਟਾਇਰ ਇਹਦੇ ਹੈਗੇ 65 ਤੋਂ 70 ਪੈਸੇ ਜੀ।
65 ਤੋਂ 70 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ।
ਹਾਂਜੀ।
ਚੱਲ ਚਲਾ ਵੀ ਦੇ ਵੀ ਪੂਰਾ ਚੰਗਾ?
ਸਹੀ ਹੈ ਜੀ ਜਮਾਂ।
ਛਤਰੀ ਬਿਲਕੁਲ ਨਵੀਂ ਆ।
ਹਾਂਜੀ।
ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ।
ਹਾਂਜੀ, ਮਾਨਸਾ ਨੰਬਰ ਹੈ ਜੀ ਇਹ।
ਇਹ ਮਾਨਸਾ ਦਾ ਨੰਬਰ ਹੈ।
ਮਾੜੇ ਮੋਟੇ ਮਗਰਾੜ ਦੇ ਮਗਰ ਹੋਏ ਆ।
ਅੱਛਾ, ਅੱਗਾ ਸਾਰਾ ਚੰਗਾ ਓਰੀਜਨਲ ਹੈ।
ਹਾਂ, ਬਾਕੀ ਓਰੀਜਨਲ ਹੈ ਜੀ, ਪਾਡੀ ਪੁੱਡੀ ਦਾ ਸ਼ੋਰ
ਕੀ ਕੀ ਮੰਗਦੇ ਆ ਆਪਾਂ ਇਹ ਟਰੈਕਟਰ ਦਾ, ਕੀ ਮੰਗਦੇ ਆ? ਦੱਸੀ ਫਿਰ।
ਇਹਦਾ ਜੀ ਡਿਮਾਂਡ ਹੈਗੀ ਆ 3,65,000।
3,65,000।
3.5 ਲੱਖ ਦਾ ਦੇ ਦਾਂਗੇ।
3.5 ਲੱਖ ਚ ਗੱਲ ਨਹੀਂ ਬਣਨੀ, ਹੋਰ ਹੇਠਾਂ ਜਾ।
40,000 ਦਾ ਦੇ ਦਾਂਗੇ ਫਿਰ।
ਹੋਰ ਹੇਠਾਂ ਜਾ।
ਬਸ ਹੁਣ ਤਾਂ ਬਹੁਤ ਹੈ, ਬਹੁਤ ਹੈ।
ਹੈਂ, 25 ਦੇ ਲਈਏ?
25 ਦਾ ਧੱਕਾ ਹੋ ਜੂ।
ਨਹੀਂ, 3,25,000 ਦਾ ਟਰੈਕਟਰ ਇਹ ਬਣ ਜੂ ਮਿੱਤਰੋ। ਸੰਦੋਹੇ ਪਿੰਡ ਦੇ ਵਿੱਚ ਖੜਾ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ, ਨਾਂ ਬਾਈ ਦਾ ਬੌਬੀ ਹੈ। ਆਜੋ ਕਰਾਂ ਫਟਾਫਟ, ਟਰੈਕਟਰ ਵਾਜਬ ਰੇਟ ਦੇ ਵਿੱਚ ਹੀ ਨੇ, ਪਰ ਕੰਡੀਸ਼ਨਾਂ ਦੇ ਘੈਂਟ ਨੇ।